ਭੋਲਿਆ ਦਾਰੂ ਦੀ ਬੋਤਲ ਲਵਾਈਏ ਮੁੰਡੇ ਦੇ ਪੈਗ।
ਕਾਟੋ ਸਰਦਾਰ ਜੀ।
ਉਹ ਕੱਲੀ ਬੋਤਲ ਹੀ ਚੱਕ ਲਿਆਇਆ, ਗਲਾਸ ਤੇਰਾ ਪਿਓ ਲਿਆਊਗਾ?
ਮਾਫੀ ਕਰਨਾ ਹੀ, ਹੁਣੇ ਲਿਆ ਦੇ।
ਜਾ ਲੈ ਕੇ ਆ।
ਹਲੋ ਜੀ।
ਆ ਲੈ ਪੁੱਤ, ਲਾ ਲੈ ਪੈਗ। ਉਹ ਲਾ ਲੈ, ਲਾ ਲੈ। ਉਹ ਬੱਲੇ ਸ਼ੇਰਾ।
ਚੱਲ ਚੰਗਾ ਚਾਚਾ ਮੈਂ ਸਵੇਰੇ ਆਉਣਾ।
ਚੰਗਾ, ਚੰਗਾ।
ਘਰ ਦਾ ਦ੍ਰਿਸ਼।
ਚੱਲ ਚੰਗਾ ਚੰਨੋ, ਮੈਂ ਖੇਤ ਚੱਲਿਆ ਈ।
ਚੰਗਾ ਸੀ ਆਉਂਦੇ ਹੋਏ ਬਰਫ਼ ਦੀ ਚੀਜ਼ ਵੀ ਲੈ ਆਇਆ ਜੇ
ਉਹ ਹਾਂ ਹਾਂ ਠੀਕ ਆ ਤੇਰੇ ਆਹੀ ਕੰਮ ਰਹਿਣੇ
ਉਹ ਇੱਕ ਸ਼ੌਕ ਕਬੂਤਰ ਵਾਰੀ ਦਾ ਬਰਾ।
ਉਹ ਗੰਦੀਏ ਲਾਦੇ ਕਿੱਥੋਂ ਆਇਆ ਤੂੰ ਆ ਵੇ ਤੇ ਲਾਲ ਜਿਹੜੇ ਕਰਤੂਤਾਂ
ਪਾਰੂ ਤੂੰ ਅੱਜ ਫੇਰ ਨਸ਼ੇ ਕਰਕੇ ਆ ਗਿਆ ਹੈ? ਵੇ ਕੁਝ ਤਾਂ ਸ਼ਰਮ ਕਰ ਪੁੱਤਰਾ, ਆਪਦੇ ਪਿਓ ਵੱਲ ਵੇਖ ਜਿਹੜਾ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋ ਕੇ ਤੇਰੇ ਲਈ ਪਾਈ ਪਾਈ ਜੋੜਦਾ ਏ, ਤੇ ਤੂੰ ਇਹ ਕਦਰ ਪਾਈ ਸਾਡੇ ਪਿਆਰ ਦੀ।
ਉਹ ਬਸ ਕਰ ਤੇਰੇ ਲੇਲੇ ਪੇਪੇ ਜੇ ਆ ਤੇਰੇ ਲਾੜ ਨੇ ਨੂੰ ਵਿਗਾੜਿਆ। ਮੇਰਾ ਪੁੱਤ ਮੇਰਾ ਪਾਰੂ ਸਿਰ ਚੜਾ ਰੱਖਿਆ ਸੀ ਇਹਨੂੰ। ਉਹ ਹਾਂ ਇਹ ਦੱਸ ਕਿੱਥੋਂ ਆਇਆ ਤੂੰ?
ਉਹ ਤੂੰ ਕੌਣ ਨਾ ਬੁੜਿਆ ਮੈਨੂੰ ਪੁੱਛਣ ਵਾਲਾ, ਕਿੱਥੋਂ ਆਇਆ?
ਉਹ ਮੈਨੂੰ ਚੰਗੀ ਤਰ੍ਹਾਂ ਪਤਾ ਤੇਰੇ ਚ ਕਿਹੜਾ ਚਾਚਾ ਬੋਲਦਾ।
ਦੱਸਾਂ ਤੈਨੂੰ?
ਬਾਪੂ, ਇਹਦੇ ਚ ਕੋਈ ਚਾਚਾ ਨਹੀਂ ਬੋਲਦਾ, ਇਹਨੇ ਸ਼ਰਾਬ ਤੇ ਫੀਮ ਬੋਲਦੀ ਏ।
ਉਹ ਤੈਨੂੰ ਪਤਾ ਨਹੀਂ, ਜਦੋਂ ਦੋ ਜਣੇ ਗੱਲ ਕਰਦੇ ਹੁਣ ਵਿੱਚ ਨਹੀਂ ਬੋਲੀਦਾ।
ਆਹ ਕੀ ਕਹਿ ਰਿਹਾ, ਤੇਰਾ ਭਰਾ ਲੱਗਦਾ?
ਭਰਾ ਨਹੀਂ, ਮੇਰਾ ਸ਼ਰੀਕ ਹੈ।
ਪਰ ਇਸ ਨਾਲ ਕਰੀ ਤੇ ਆਪਣੇ ਨਾਲ ਇਸ ਖਾਇਆ ਮੈਂ ਤੈਨੂੰ। ਵੇ ਯਾਦ ਕਰ ਵੇਲਾ ਜਦੋਂ ਤੇਰਾ ਬਾਪੂ ਤੈਨੂੰ ਮੋਢਿਆਂ ਤੇ ਰੱਖਦਾ ਸੀ, ਕਿੰਨਾ ਪਿਆਰ ਕਰਦਾ ਸੀ, ਮੇਰਾ ਪਾਰੂ, ਮੇਰਾ ਪੁੱਤ, ਤੇ ਤੂੰ ਇਹ ਕਦਰ ਪਾਉਣਾ ਪਿਆ ਸਾਡੇ ਪਿਆਰ ਦੀ।
ਉਹ ਬਸ ਕਰ
ਉਹ ਕੋਈ ਸਹਾਨ ਨਹੀਂ ਕੀਤਾ ਤੁਸੀਂ ਮੇਰੇ ਤੇ। ਸਾਰਿਆਂ ਦੇ ਬਾਬੇ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਜਵਾਨ ਕਰਦੇ ਨੇ। ਮੈਨੂੰ ਜ਼ਮੀਨ 'ਚ ਹਿੱਸਾ ਚਾਹੀਦਾ।
ਉਹ ਕਿਹੜਾ ਹਿੱਸਾ ਭਾਲਦਾ ਤੂੰ?
ਉਹ ਜਿਹੜੀ ਦਾਦੇ ਨੇ ਤੇਰੇ ਨਾਲ ਕੀਤੀ ਸੀ, ਜ਼ਮੀਨ ਦਾ ਹਿੱਸਾ ਦੇ ਮੈਨੂੰ
ਉਹ ਕਿਹੜਾ ਹਿੱਸਾ ਭਾਲਾ ਤੈਨੂੰ ਮੈਂ ਦੇਣਾ ਹਿੱਸਾ ਰੁਕ ਜਾ
ਉਹ ਉਹ ਪੁੱਤ
ਜ਼ਮੀਨ 'ਚ ਹਿੱਸਾ ਦੋ ਮੈਨੂੰ।
ਉਹ ਪੁੱਤ, ਜਿਹੜੇ ਜ਼ਮੀਨ ਦੀ ਗੱਲ ਕਰਦਾ, ਤੇਰੇ ਦਾਦਾ ਜੀ ਦੀ ਮਿਹਨਤ ਦੀ ਕਮਾਈ ਏ, ਤੇ ਤੂੰ ਇਹਨੂੰ ਨਸ਼ਾ ਹੀ ਲਾਉਣਾ ਚਾਹਣਾ?
ਜਿਵੇਂ ਮਰਜ਼ੀ ਨਾ ਹੋਵੇ, ਤੂੰ ਕੋਣ ਨਾ ਪੁੱਛਣ ਵਾਲਾ ਬੁੜਿਆ?
ਵੇ ਜ਼ਮੀਨ ਸਾਡੇ ਜਿਉਂਦਿਆਂ ਜੀ ਵੀ ਤੇਰੀ ਏ ਤੇ ਸਾਡੇ ਮਰਨ ਤੋਂ ਬਾਅਦ ਵੀ ਤੇਰੀ ਏ। ਵੇ ਸਿਗਰਟ ਨੂੰ ਨਾਲ ਲਿਜਾਣਾ ਏ।
ਮੈਨੂੰ ਨਹੀਂ ਪਤਾ, ਮੈਂ ਜ਼ਮੀਨ ਲੈਣੀ ਹੈ, ਹਿੱਸਾ ਲੈ ਕੇ ਰਹਿਣਾ ਮੈਂ ਆਪਦਾ।
ਜੇ ਤੇਰੇ ਆਹੀ ਲੱਛਣ ਨੇ, ਜ਼ਮੀਨ ਨੂੰ ਹੱਥ ਲਾ ਕੇ ਵਿਖਾਈ ਤੂੰ।
ਉਹ ਮੈਂ ਤੈਨੂੰ ਜ਼ਮੀਨ ਲੈ ਜਾਊਂਗਾ ਬਰਾ।
ਨਾਟਕ ਦਾ ਭਾਗ ਦੂਜਾ।
ਚਾਚਾ।
ਕੀ ਗੱਲ ਹੋ ਗਈ?
ਉਹ ਚਾਚਾ, ਮੈਨੂੰ ਤੋੜ ਲੱਗੀ ਜਾਂਦੀ, ਕੋਈ ਨਸ਼ਾ ਦੇ ਦੇ ਚਾਚਾ।
ਉਹ ਕੋਨੀ ਤੈਨੂੰ ਅੱਜ ਆਸ਼ਾ ਨਸ਼ਾ ਦਿੰਦੇ ਤੇਰਾ ਵੇਖੀ ਸਰੀਰ ਖਿੜ ਜੂ ਪੂਰਾ।
ਉਹ ਚਾਚਾ ਉਹ ਨਸ਼ਾ ਦੇ ਦੇ
ਭੋਲਿਆ ਲਿਆ ਦਿੱਤਾ ਨਸ਼ਾ।
ਹਲੋ ਜੀ।
ਆ ਲੈ ਪੁੱਤ, ਆ ਲਾ ਲੈ।
ਉਹ ਚਾਚਾ, ਮੈਨੂੰ ਨਹੀਂ ਪਤਾ ਕਿਵੇਂ ਲਾਈਦਾ ਯਾਰ, ਮੈਨੂੰ ਨਸ਼ਾ ਲਾ ਉਹ ਮੈਨੂੰ ਨਸ਼ਾ ਦੇ ਦੇ।
ਉਹ ਲਾ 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 ਲਾ।
ਕਿਵੇਂ ਬਣੀ ਗੱਲ?
ਚਾਚਾ ਸਵੇਰੇ ਆਉਣਾ।
ਚੰਗਾ ਚੰਗਾ।
ਅਗਲੇ ਦਿਨ।
ਚਾਚਾ ਯਾਰ ਮੈਨੂੰ ਤੋੜ ਲੱਗੀ ਜਾਂਦੀ ਉਹ ਮੈਨੂੰ ਨਸ਼ਾ ਦੇ ਦੇ ਚਾਚਾ ਚਾਚਾ ਨਸ਼ਾ ਦੇ ਦੇ ਮੈਨੂੰ ਤੋੜ ਲੱਗੀ ਜਾਂਦੀ
ਉਹ ਕੀ ਗੱਲ ਹੋ ਗਈ? ਉਹ ਬਹਿ ਬਹਿ ਉਹ ਨਸ਼ੇ ਦੀ ਗੱਲ ਕਰਦਾ ਪੁੱਤਰਾ, ਤੇਰੇ ਦਾ ਟਰੱਕਾ ਟਰੱਕ ਰੋੜ ਦਿਆਂਗੇ, ਪਰ ਤੂੰ ਮੇਰੇ ਨਾਲ ਇੱਕ ਵਾਅਦਾ ਕੀਤਾ ਸੀ।
ਉਹ ਚਾਚਾ ਮੈਨੂੰ ਯਾਦ ਆ ਤੇਰਾ ਵਾਦਾ ਯਾਰ, 10 ਕਿੱਲੇ ਜ਼ਮੀਨ ਲਵਾ ਦੂੰ ਤੇਰੇ ਨਾਲ, ਮੈਨੂੰ ਨਸ਼ਾ।
ਉਹ ਹਜੇ ਤੱਕ ਤੂੰ ਲਵਾਈ ਨਹੀਂ, ਹੁਣ ਤੂੰ ਕੀ ਲਵਾਉਣੀ ਏ?
ਉਹ ਮੈਨੂੰ ਨਸ਼ਾ ਦੇ ਨਸ਼ਾ ਦੇ ਦੇ ਚਾਚਾ ਚਾਚਾ ਨਸ਼ਾ ਦੇ ਦੇ
ਉਹ ਚੱਲ ਖਾਓ ਉਹ ਭੋਲਿਆ ਕੱਟ ਬਾਹਰ ਇਹਨੂੰ।
ਆ ਚੱਲ ਉਹ ਚੱਲ ਬਾਹਰ
ਚਾਚਾ ਨੇ ਉਹ ਨਸ਼ਾ ਦੇ ਦੇ ਚਾਚਾ ਉਹ
ਉਹ ਸਰਦਾਰ ਜੀ ਕੱਢ ਆਇਆ ਬਾਹਰ ਉਹਨੂੰ ਮੈਂ। ਚੱਲ ਵਧੀਆ ਕੀਤਾ ਜੀ। ਸ- ਉਹ ਸਰਦਾਰ ਜੀ ਸਕੀਮ ਤਾਂ ਬੜੀ ਘੈਂਟ ਲਾਈ ਏ ਸਰਦਾਰ। ਉਹ ਪਾਰੂ ਤਾਂ ਨਸ਼ਾ ਬਿਨਾ ਮਰਦਾ ਫਿਰਦਾ ਸੜਕਾਂ ਤੇ।
ਉਹ ਆਪਾਂ ਨੂੰ ਕੀ ਲੱਗੇ, ਭਾਵੇਂ ਮਰੇ ਭਾਵੇਂ ਜੀਵੇ, ਆਪਾਂ ਉਹਦੀ ਜੀਪ ਜ਼ਮੀਨ ਨਾਲ ਲਵਾਉਣੀ ਸੀ, ਉਹ ਆਪਾਂ ਲਵਾ ਲੈਣੀ ਏ।
ਮੰਨ ਗਏ ਜੀ ਤੁਹਾਨੂੰ ਤੁਹਾਨੂੰ ਤੇ ਤੁਹਾਡੇ ਦਿਮਾਗ ਨੂੰ ਇੱਕ ਤੀਰ ਤੇ ਦੋ ਨਿਸ਼ਾਨੇ ਹੀ।
ਘਰ ਦਾ ਦ੍ਰਿਸ਼।
ਉਹ ਮੈਨੂੰ ਬਚਾ ਲੋ, ਉਹ ਮੈਨੂੰ ਬਚਾ ਲੋ, ਉਹ ਮੈਨੂੰ ਬਚਾ ਲੋ, ਮੈਨੂੰ ਤੋੜ ਲੱਗੀ ਜਾਂਦੀ ਉਹ ਮੈਨੂੰ ਤੋੜ ਲੱਗੀ ਜਾਂਦੀ ਉਹ ਮੈਨੂੰ ਤੋੜ ਲੱਗੀ ਜਾਂਦੀ ਉਹ ਮੈਨੂੰ ਤੋੜ ਮੈਨੂੰ ਤੋੜ ਲੱਗੀ ਜਾਂਦੀ ਉਹ ਮੈਨੂੰ ਤੋੜ ਲੱਗੀ ਜਾਂਦੀ ਪਾਰੂ।
ਵੀਰੇ ਕੀ ਹੋਇਆ ਬੇਬੇ ਵੇਖ ਕੀ ਹੋਇਆ ਵੀਰ ਨੂੰ ਕੀ ਹੋਇਆ ਕੀ ਹੋਇਆ ਹਾਏ ਵੀਰੇ ਕੀ ਹੋਇਆ ਹਾਏ ਵੀਰੇ ਕੀ ਹੋਇਆ ਹਾਏ ਪਾਰੂ ਕੀ ਹੋਇਆ ਹਾਏ ਪਾਰੂ
ਪੁੱਤ।
ਕੀ ਹੋਇਆ ਭੈਣੇ ਕੀ ਹੋਇਆ ਲੋਕੋ ਮੈਂ ਉਹ ਬਦਨਸੀਬ ਭੈਣ ਆ ਜਿਹੜੀ ਆਪਣੇ ਵੀਰ ਨੂੰ ਨਸ਼ਿਆਂ ਦੀ ਮਾਰ ਤੋਂ ਨਹੀਂ ਬਚਾ ਸਕੀ, ਪਰ ਲੋਕੋ ਤੁਸੀਂ ਬਚਾ ਲਓ, ਤੁਸੀਂ ਬਚਾ ਲਓ ਆਪਣੇ ਪੁੱਤਰਾਂ ਨੂੰ ਤੇ ਭਰਾਵਾਂ ਨੂੰ, ਬਚਾ ਲਓ ਲੋਕੋ, ਬਚਾ ਲਓ।
ਲੋਕੋ ਬਚਾ ਲਓ ਮੇਰੇ ਵੀਰ ਅਸੀਂ ਅਕਾਲ ਅਕੈਡਮੀ ਦੇ ਬੱਚਿਆਂ ਨੇ ਤੁਹਾਡੇ ਸਾਹਮਣੇ ਆਪਣੇ ਇਸ ਨੁੱਕੜ ਨਾਟਕ ਰਾਹੀਂ ਇੱਕ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਆਸ ਕਰਦੇ ਹਾਂ ਕਿ ਇਸ ਵੱਲ ਧਿਆਨ ਜ਼ਰੂਰ ਦਿੱਤਾ ਜਾਵੇਗਾ ਅਤੇ ਸਾਡੀ ਸਾਰੇ ਮਾਪਿਆਂ ਨੂੰ ਇੱਕ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਬਾਣੀ ਨਾਲ ਤੇ ਗੁਰਮਤਿ ਨਾਲ ਜ਼ਰੂਰ ਜੋੜੋ ਤਾਂ ਕਿ ਉਹ ਇਸ ਨਸ਼ੇ ਦੀ ਗੰਭੀਰ ਸਮੱਸਿਆ ਤੋਂ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।